ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਤੁਹਾਡਾ ਜੀ? ਦੋਸਤੋ, ਜ਼ਿੰਦਗੀ ਵਿੱਚ ਕਦੇ ਵੀ ਨਾ ਆਪਣੇ ਆਪ ਨਾਲ ਸਮਝੌਤਾ ਨਾ ਕਰੋ। ਕਿਸੇ ਲਈ, ਕਿਸੇ ਵਾਸਤੇ ਨਾ ਆਪਣੇ ਆਪ ਆਪਦੀ ਜ਼ਿੰਦਗੀ ਨਾ ਦਾਅ 'ਤੇ ਨਾ ਲਾਓ, ਕਿਉਂਕਿ ਲੋਕ ਨੇ ਉਹ ਤੁ- ਤੁਹਾਡੇ ਤੋਂ ਆਪਣਾ ਮਤਲਬ ਕੱਢ ਕੇ ਵਗ ਜਾਂਦੇ ਨੇ। ਕਈ ਤਾਂ ਇਹੋ ਜਿਹੇ ਨੇ, ਤੁਹਾਡਾ ਧੰਨਵਾਦ ਵੀ ਨਹੀਂ ਕਰਦੇ ਹੈਗੇ। ਇਸ ਲਈ ਜਿੱਥੇ ਸਟੈਂਡ ਲੈਣਾ ਨਾ, ਉੱਥੇ ਲਓ। ਜਿੱਥੇ ਨਾ ਕਹਿਣੀ ਆ, ਨਾ ਕਹਿਣੀ ਸਿੱਖੋ। ਜਿੱਥੇ ਲੱਗਦਾ ਵੀ ਹਾਂ, ਇੱਥੇ ਮੈਨੂੰ ਕੋਈ ਮੇਰੇ ਕੋਈ ਪੁੱਛ ਨਹੀਂ ਹੈਗੀ ਨਾ, ਉੱਥੇ ਬਿੰਦ ਵੀ ਨਾ ਖੜੋ। ਇਸ ਕਰਕੇ ਇਹ ਆਪਣੇ ਆਪ ਦੇ ਇੱਕ ਅਸੂਲ ਬਣਾਓ ਕਿ ਅਸੀਂ ਆਪਣੀ ਜ਼ਿੰਦਗੀ ਦਾ ਜੋ ਸਟੀਅਰਿੰਗ ਹੈ, ਜੋ ਮਨੋਰਥ ਹੈ, ਉਹ ਅਸੀਂ ਆਪ ਪੂਰਾ ਕਰਨਾ ਹੈ। ਆਪਣੇ ਮੁਤਾਬਕ ਜ਼ਿੰਦਗੀ ਜਿਉਣੀ ਹੈ, ਨਾ ਕਿ ਕਿਸੇ ਹੋਰ ਮੁਤਾਬਕ ਜੀ। ਧੰਨਵਾਦ ਜੀ।